Tarantaran ਦੇ ਪਿੰਡ ਝਬਾਲ ਦੇ ਵਿੱਚ ਲੁਟੇਰੇ bank of Patiala the ATM machine ਲੁੱਟ ਕੇ ਫਰਾਰ ਹੋ ਗਏ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। Tarantaran ATM machine ਲੈ ਕੇ ਲੁਟੇਰੇ ਫਰਾਰ ਹੋ ਗਏ ਨੇ। ਸਟੇਟ ਬੈਂਕ ਆਫ ਪਟਿਆਲਾ ਦੀ ਇਹ ਮਸ਼ੀਨ ਸੀ ਜਿਸ ਨੂੰ ਲੈ ਕੇ ਇਹ ਲੁਟੇਰੇ ਫਰਾਰ ਹੋ ਗਏ। Tarantaran ਦੇ ਪਿੰਡ ਝਬਾਲ ਦੇ ਵਿੱਚ ਲੁਟੇਰਿਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ATM machine ਵੀ ਇਹ ਲੁਟੇਰੇ ਆਪਣੇ ਨਾਲ ਲੈ ਕੇ ਫਰਾਰ ਹੋ ਗਏ। ਜ਼ਿਆਦਾ ਜਾਣਕਾਰੀ ਦੇਣ ਦੇ ਲਈ ਰਾਜੀਵ ਸ਼ਰਮਾ ਸਾਡੇ ਨਾਲ ਜੁੜੇ ਹੋਏ ਨੇ। ਰਾਜੀਵ, ਕਿਸ ਤਰ੍ਹਾਂ ਚੋਰਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ?
ਜੀ, ਕੱਲ ਰਾਤ ਦੇ ਸਮੇਂ ਜੋ ਲੁਟੇਰਿਆਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ Tarantaran ਜ਼ਿਲ੍ਹੇ ਦਾ ਇਹ ਕਸਬਾ ਝਬਾਲ ਹੈ ਔਰ ਇੱਥੇ ਜ਼ਿਆਦਾਤਰ ਆਵਾਜਾਈ ਰਾਤ ਦੇ ਸਮੇਂ ਨਹੀਂ ਹੁੰਦੀ, ਜਿਸ ਕਰਕੇ ਲੁਟੇਰਿਆਂ ਨੇ ਇਸ ਜੋ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਇਸ ਘਟਨਾ ਨੂੰ ਅੰਜਾਮ ਦਿੱਤਾ। ਔਰ ਜੇਕਰ ਗੱਲ ਕਰੀਏ ATM machine ਦੀ ਤਾਂ ਚੋਰਾਂ ਲੁਟੇਰਿਆਂ ਵੱਲੋਂ ATM machine ਜੋ ਹੈ ਉਹ ਵੀ ਉਸ ਨੂੰ ਆਪਣੇ ਨਾਲ ਲੈ ਗਏ ਹਨ ਔਰ CCTV camera ਜੋ ਸੀ ਉਸ ਨੂੰ ਵੀ ਲੁਟੇਰਿਆਂ ਵੱਲੋਂ ਤੋੜ ਦਿੱਤਾ ਗਿਆ। ਪਹਿਲਾਂ ਉਸ ਦੇ ਉੱਪਰ ਸਪਰੇਅ ਕੀਤਾ ਗਿਆ ਤਾਂ ਕਿ ਉਹਨਾਂ ਦੀ ਕੋਈ ਵੀ ਹਰਕਤ ਜੋ ਹੈ ਕੈਮਰੇ ਦੇ ਵਿੱਚ ਕੈਦ ਨਾ ਹੋਵੇ। ਪਰ ਜੇਕਰ ATM machine ਦੇ ਅੰਦਰ ਪੈਸਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਜੋ ਅਧਿਕਾਰਿਕ ਤੌਰ ਤੇ ਕਿਸੇ ਵੀ ਅਫਸਰ ਨੇ ਇਸ ਬਾਰੇ ਜਾਣਕਾਰੀ ਨਹੀਂ ਦਿੱਤੀ, ਪਰ ਸੂਤਰਾਂ ਮੁਤਾਬਕ ਉਸ ਮਸ਼ੀਨ ਦੇ ਵਿੱਚ 50,000 ਰੁਪਏ ਦੇ ਕਰੀਬ ਜੋ ਸੀ ਪੈਸਾ ਸੀ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਲੁਟੇਰਿਆਂ ਵੱਲੋਂ ਕਿਸੇ ATM ਦੇ ਵਿੱਚੋਂ ਮਸ਼ੀਨ ਨੂੰ ਇਸ ਤਰ੍ਹਾਂ ਲੈ ਕੇ ਉੱਥੋਂ ਚਲੇ ਜਾਣਾ ਇੱਕ ਆਪਣੇ ਆਪ 'ਚ ਇੱਕ ਵੱਡੀ ਖਬਰ ਜ਼ਰੂਰ ਹੈ।
ਬਿਲਕੁਲ ਰਾਜੀਵ, ਕੀ ਉੱਥੇ ਉਸ ਟਾਈਮ ਕੋਈ ਸੁਰੱਖਿਆ ਕਰਮੀ ਮੌਜੂਦ ਨਹੀਂ ਸੀ? ਕਿਉਂਕਿ ਪਿਛਲੇ ਦਿਨੀ ਜਦੋਂ ਇਸ ਤਰ੍ਹਾਂ ATM ਦੇ ਵਿੱਚੋਂ ਪੈਸੇ ਕੱਢਣ ਦੀਆਂ, ਚੋਰੀ ਕੱਢਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਸੀ ਤੇ ਲਾਜ਼ਮੀ ਕਰ ਦਿੱਤਾ ਗਿਆ ਸੀ ਕਿ ਹਰ ATM ਦੇ ਵਿੱਚ ਕੋਈ ਨਾ ਕੋਈ ਸੁਰੱਖਿਆ ਗਾਰਡ ਤਾਇਨਾਤ ਕੀਤਾ ਜਾਏਗਾ।
ਜੀ, ਜੇਕਰ ਲੁੱਟ ਔਰ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਇਲਾਵਾ ਹੋਰ ਵੀ ਖਬਰਾਂ ਦੀ ਗੱਲ ਕਰੀਏ ਤਾਂ ਕਈ ਵਾਰ ATM ਮਸ਼ੀਨਾਂ ਦੇ ਵਿੱਚੋਂ ਲੁਟੇਰਿਆਂ ਵੱਲੋਂ ਭੋਲੇ ਭਾਲੇ ਲੋਕਾਂ ਨੂੰ ਵੀ ਠੱਗਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਪਰ ਅਕਸਰ ਜੋ ਬੈਂਕ ਅਧਿਕਾਰੀਆਂ ਵੱਲੋਂ ਇਹ ਕਿਹਾ ਜ਼ਰੂਰ ਜਾਂਦਾ ਹੈ ਕਿ ਸੁਰੱਖਿਆ ਕਰਮੀ ਜੋ ਹਨ ਉਹ ਤਾਇਨਾਤ ਕੀਤੇ ਜਾਣਗੇ, ਪਰ ਇਸ ਗੱਲ ਤੇ ਅਮਲ ਜੋ ਹੈ ਉਹ ਕਦੇ ਵੀ ਨਜ਼ਰ ਨਹੀਂ ਆਇਆ। ਔਰ ਹੁਣ ਵੀ ਜੋ ਇਹ ਘਟਨਾ ਵਾਪਰੀ ਹੈ ਸਿਰਫ ਬੈਂਕ ਅਧਿਕਾਰੀਆਂ ਦੀ ਜੋ ਅਣਗਹਿਲੀ ਕਰਕੇ ਹੀ ਇਹ ਸਭ ਕੁਝ ਹੋਇਆ, ਕਿਉਂਕਿ ਜ਼ਿਆਦਾਤਰ ਜੋ ATM ਹਨ ਉੱਥੇ ਸੁਰੱਖਿਆ ਗਾਰਡ ਦਿਨ ਦੇ ਸਮੇਂ ਤਾਂ ਕੀ ਰਾਤ ਦੇ ਸਮੇਂ ਕਦੇ ਵੀ ਨਜ਼ਰ ਨਹੀਂ ਆਉਂਦੇ। ਪਰ ਜੇਕਰ ਅਸੀਂ ਰਾਤ ਦੇ ਸਮੇਂ ਦੀ ਗੱਲ ਕਰੀਏ ਤਾਂ ਰਾਤ ਨੂੰ ਸੁਰੱਖਿਆ ਕਰਮੀ ਜ਼ਰੂਰੀ ਹੈ ਤਾਂ ਕਿ ਜੋ ਪੇਂਡੂ ਇਲਾਕੇ ਹਨ, ਜਿਸ ਤਰ੍ਹਾਂ ਕਸਬੇ ਹਨ ਜ਼ਿਲ੍ਹੇ ਦੇ, ਉਸ ਵਿੱਚ ਅਜਿਹੀਆਂ ਘਟਨਾਵਾਂ ਜੋ ਹਨ ਉਹ ਜ਼ਿਆਦਾ ਵਾਪਰਦੀਆਂ ਹਨ। ਪਰ ਇਸ ਨੂੰ ਜੋ ਹੈ ਇਸ ਤੋਂ ਅਧਿਕਾਰੀ ਸਬਕ ਨਹੀਂ ਲੈਂਦੇ, ਇਸੇ ਕਰਕੇ ਹੀ ਜੋ ਹੈ ਭਵਿੱਖ ਦੇ ਵਿੱਚ ਵੀ ਅਜਿਹੀਆਂ ਖਬਰਾਂ ਸਾਨੂੰ ਦੇਖਣ ਨੂੰ ਮਿਲਦੀਆਂ ਹਨ।
ਬਿਲਕੁਲ ਰਾਜੀਵ, ਪੁਲਿਸ ਦੀ ਜਾਂਚ ਦੇ ਵਿੱਚ ਕੁਝ ਅਜੇ ਤੱਕ ਨਿਕਲ ਕੇ ਸਾਹਮਣੇ ਆਇਆ?
ਪੁਲਿਸ ਵੱਲੋਂ ਸਵੇਰ ਤੋਂ ਹੀ ਇੱਥੇ ਪਹੁੰਚ ਕੇ ਜਾਂਚ ਜਾਰੀ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਕਾਰਵਾਈ ਉਹਨਾਂ ਵੱਲੋਂ ਬਣਦੀ ਹੈ ਉਹ ਕੀਤੀ ਜਾ ਰਹੀ ਹੈ ਔਰ ਬੈਂਕ ਅਧਿਕਾਰੀ ਜਾਂ ਉਹਨਾਂ ਨਾਲ ਵੀ ਗੱਲ ਕਰਕੇ ਕਿ ਆਖਿਰ ਸੁਰੱਖਿਆ ਕਰਮੀ ਉੱਥੇ ਕਿਉਂ ਨਹੀਂ ਸੀ, ਉਸ ਦੇ ਕਾਰਨ ਪੁੱਛੇ ਜਾਣਗੇ।
ਬਿਲਕੁਲ।
ਉਸ ਤੋਂ ਬਾਅਦ ਜੋ ਵੀ ਜਿਸ ਦੇ ਖਿਲਾਫ ਬਣਦੀ ਕਾਰਵਾਈ ਹੈ ਉਹ ਪੁਲਿਸ ਵੱਲੋਂ ਕੀਤੀ ਜਾਏਗੀ।